ਪੰਜਾਬ ਸਰਕਾਰ ਮੁਰਦਾਬਾਦ, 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 ਬਿਜਲੀ ਬੋਰਡ ਐਕਸੀਅਨ ਮੁਰਦਾਬਾਦ, ਬਿਜਲੀ ਬੋਰਡ ਐਕਸੀਅਨ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ। ਅ, ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਐਕਸੀਅਨ ਦਫ਼ਤਰ ਦੇ ਮੂਹਰੇ ਜਿਹੜਾ ਅ, ਜ਼ੀਰਕਪੁਰ ਵਾਸੀ ਆ, ਉਹਨਾਂ ਨੇ ਧਰਨਾ ਲਗਾਇਆ ਹੋਇਆ। ਜਿਹੜੇ ਅਕਾਲੀ ਦਲ ਦੇ ਕੌਂਸਲਰ ਹੈ, ਉਹਨਾਂ ਨੇ ਧਰਨਾ ਲਗਾਇਆ ਹੋਇਆ ਜੀ। ਕਾਰਨ ਇਹ ਹੈ ਕਿ ਉਹਨਾਂ ਦਾ ਦੋਸ਼ ਹੈ ਕਿ ਜਿਹੜਾ ਬਿਜਲੀ ਬੋਰਡ ਵੱਲੋਂ ਪੱਖਪਾਤ ਕੀਤਾ ਜਾ ਰਿਹਾ ਹੈ ਕਿ ਜਿਹੜੀ ਅ, ਜਿੱਥੇ ਜਿੱਥੇ ਅਕਾਲੀ ਕੌਂਸਲਰ ਜਿੱਤੇ ਆ, ਉੱਥੇ ਬਿਜਲੀ ਅਤੇ ਪਾਣੀ ਦਾ ਪ੍ਰਬੰਧ ਠੀਕ ਤਰ੍ਹਾਂ ਨਹੀਂ ਕੀਤਾ ਜਾ ਰਿਹਾ। ਤਾਂ ਦੂਜਾ ਉਹਨਾਂ ਦਾ ਦੋਸ਼ ਹੈ ਕਿ ਅ, ਜਿਹੜੇ ਐਕਸੀਅਨ ਹੈ ਬਿਜਲੀ ਬੋਰਡ ਦੇ, ਉਹਨਾਂ ਵੱਲੋਂ ਉਹਨਾਂ ਦਾ ਫੋਨ, ਕਿਸੇ ਦਾ ਵੀ ਫੋਨ ਨਹੀਂ ਚੁੱਕਿਆ ਜਾਂਦਾ। ਅੱਜ ਉਹਨਾਂ ਨੇ ਧਰਨਾ ਲਗਾਇਆ ਹੈ ਅਤੇ ਨਾਅਰੇਬਾਜ਼ੀ ਕਰ ਰਿਹਾ ਪੰਜਾਬ ਸਰਕਾਰ ਦੇ ਖਿਲਾਫ ਅਤੇ ਬਿਜਲੀ ਮਹਿਕਮੇ ਦੇ ਖਿਲਾਫ, ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਉਹਨਾਂ ਦਾ ਮਸਲਾ ਹੱਲ ਨਾ ਹੋਇਆ ਤੇ ਉਹ ਧਰਨਾ ਲਗਾਉਣਗੇ ਅਤੇ ਸੜਕਾਂ ਜਾਮ ਕਰਨਗੇ, ਜਿਹਦੀ ਜ਼ਿੰਮੇਵਾਰੀ ਬਿਜਲੀ ਪ੍ਰਸ਼ਾਸਨ ਦੀ ਹੋਵੇਗੀ। Thank you.
ਦੇਖਿਆ ਕਿ ਅ, ਪੰਜਾਬ ਰਾਜ ਬਿਜਲੀ ਬੋਰਡ ਜਿਹੜਾ P S P C L ਹੈਗਾ, ਉਹਨਾਂ ਖਿਲਾਫ ਜਿਹੜਾ ਲੋਕਾਂ ਦਾ ਜਿਹੜਾ ਹੈਗਾ ਰੋਸ਼ ਦਿਨ ਸੋ ਦਿਨ ਵੱਧਦਾ ਜਾ ਰਿਹਾ ਹੈਗਾ। ਆਪਾਂ ਦੇਖ ਸਕਦੇ ਕਿ ਐਨ ਕੇ ਸ਼ਰਮਾ ਜਿਹੜੇ ਹੈਗੇ ਇੱਥੇ ਹਲਕਾ ਵਿਧਾਇਕ, ਉਹਨਾਂ ਦੇ ਭਰਾ ਜਿਹੜਾ ਇੱਕ ਕਾਫਲਾ ਲੈ ਕੇ ਇੱਥੇ ਆਏ ਆ। ਐਕਸੀਅਨ ਦਫ਼ਤਰ ਦਾ ਜਿਹੜਾ ਘਿਰਾਓ ਕੀਤਾ ਗਿਆ ਅੱਜ, ਉਹਦੇ ਖਿਲਾਫ ਜਿਹੜੀ ਹੈਗੀ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਮੁੱਖ ਕਾਰਨ ਇਹ ਹੈ ਕਿ ਜੋ ਬਿਜਲੀ ਦੀ ਜਿਹੜੀ ਮਾੜੀ ਸਪਲਾਈ ਹੈਗੀ ਆ ਜਾਂ ਬਿਜਲੀ ਵਿਭਾਗ ਦੇ ਜਿਹੜੇ ਅਧਿਕਾਰੀ ਜਿਹੜੇ ਫੋਨ ਨਹੀਂ ਚੱਕਦੇ, ਇਸ ਪ੍ਰਤੀ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਹੈਗਾ। ਆਪਾਂ ਦੇਖ ਸਕਦੇ ਕਿ ਸਾਰੇ ਇੱਥੇ ਆਪਣਾ ਲਗਾ ਕੇ ਐਕਸੀਅਨ ਦਫ਼ਤਰ ਦੇ ਅੱਗੇ ਜਿਹੜੇ ਨੱਕ- ਅ, ਧਰਨਾ ਲਗਾ ਕੇ ਬੈਠੇ ਹੋਏ ਆ। ਆਪਾਂ ਗੱਲ ਕਰਦੇ ਹਾਂ ਇਸ ਸੰਬੰਧੀ ਕੀ ਇਹਨਾਂ ਦੇ ਵਿੱਚ ਕੀ ਇਹਨਾਂ ਨੂੰ ਅ, ਕੀ ਕਹਿਣਾ ਚਾਹੁੰਦੇ ਆ। ਕੀ- ਅ, ਕੀ ਗੱਲ ਹੋਈ ਹੈ ਜੀ?
ਰਾਤ ਦੀ ਅ, ਇੱਕ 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 ਹਫਤਾ ਹੋ ਗਿਆ। ਦੇਖੋ ਤੁਸੀਂ, ਲਾਈਟ ਦਾ ਇੰਨਾ ਬੁਰਾ ਹਾਲ ਹੈਗਾ, ਨਾ ਤਾਂ ਰਾਤ ਨੂੰ ਆਉਂਦੀ ਹੈ, ਨਾ ਦਿਨ ਚ ਆਉਂਦੀ ਹੈ। ਐਕਸੀਅਨ ਨੂੰ ਫੋਨ ਕਰਦੇ, ਐਕਸੀਅਨ ਫੋਨ ਨਹੀਂ ਚੱਕਦਾ। ਐਸ ਡੀ ਓ ਨੂੰ ਫੋਨ ਕਰਦੇ, ਐਸ ਡੀ ਓ ਫੋਨ ਨਹੀਂ ਚੱਕਦਾ। ਕੋਈ ਇਹਨਾਂ ਦਾ ਜੇਈ ਫੋਨ ਨਹੀਂ ਚੱਕਦਾ ਹੈਗਾ। ਐਕਸੀਅਨ ਸਾਹਿਬ ਗੱਲ ਕਰਦੇ ਆ, ਕਹਿੰਦੇ ਯਾਰ ਮੈਂ ਤੁਹਾਡਾ ਨੌਕਰ ਥੋੜ੍ਹੀ ਲੱਗਿਆ ਵਾ ਜਿਹੜਾ ਮੈਂ ਤੁਹਾਡਾ ਬਾਰ-ਬਾਰ ਫੋਨ ਚੱਕਾਂਗਾ, ਠੀਕ ਨਹੀਂ ਵੀ ਜਦ ਆਊਗੀ ਤਾਂ ਮੈਂ ਛੱਡ ਦਿਆਂਗਾ ਬਿਜਲੀ ਕਾ। ਮੈਂ ਕਿਹਾ ਪ੍ਰੋਬਲਮ ਹੈ ਕੋਈ ਪਿੱਛੋਂ ਬਿਜਲੀ ਦੀ? ਕਹਿੰਦਾ ਨਹੀਂ, ਇੱਥੇ ਹੀ ਹੋਇਆ ਵਾ, ਇਹ ਹੋਇਆ ਵਾ, ਲਾਰੇ ਲਾਈ ਜਾ ਰਿਹਾ। ਤੇ ਬਾਰ-ਬਾਰ ਅਸੀਂ ਅੱਜ ਮਿਲਣ ਆਏ ਹਾਂ, ਚਾਰ ਪੰਜ ਵਾਰੀ ਮਿਲਣ ਵਾਸਤੇ ਆ ਲਏ, ਇੱਕ ਵਾਰੀ ਵੀ ਸਾਨੂੰ ਨਹੀਂ ਮਿਲਿਆ ਹੈਗਾ।
ਜਿੱਦਾਂ ਕਿ ਤੁਸੀਂ ਇੱਥੇ ਦੇ ਅ, ਇਸ ਟਾਈਮ ਕਹਿ ਸਕਦੇ ਕਿ ਪਾਵਰ 'ਚੋਂ ਤੁਹਾਡੇ ਜਿਹੜੇ ਭਰਾ ਹੈਗੇ ਇੱਥੇ ਹਲਕਾ ਵਿਧਾਇਕ ਹੈਗੇ ਆ, ਜੇ ਤੁਹਾਡੀ ਨਹੀਂ ਸੁਣੀ ਜਾਂਦੀ ਤਾਂ ਆਮ ਬੰਦੇ ਦੀ ਕੀ ਹੋਊਗੀ ਜੀ?
ਨਹੀਂ ਨਹੀਂ, ਲੋਕਾਂ ਦਾ ਤਾਂ ਬਹੁਤ ਬੁਰਾ ਹਾਲ ਹੋਇਆ ਵਾ ਭਾਈ ਸਾਹਿਬ ਵੀ ਰਾਤ ਦੇ ਫੋਨ ਕਰ ਰਹੇ, ਹਫ਼ਤੇ ਤੋਂ ਫੋਨ ਕਰ ਰਹੇ। ਸਾਰਾ ਪਿੰਡ ਸਾਡਾ ਸਾਰੀ ਰਾਤ ਜਾਗਿਆ ਹੈਗਾ, ਕੋਈ ਬਿਜਲੀ ਨਹੀਂ ਆਇਆ। ਦੇਖੋ ਹੁਣ ਤੇ ਵੀਆਈਪੀ ਰੋਡ ਤੇ ਬੜਾ ਪ੍ਰੋਬਲਮ ਆ ਰਹੀ ਬਿਜਲੀ ਦੀ, ਸ਼ਿਵਾਲਿਕ ਚ ਹੋ ਗਿਆ, ਸਿਗਮਾ ਸਿਟੀ ਹੋ ਗਿਆ, ਡਿਫੈਂਸ ਇਨਕਲੇਵ ਹੋ ਗਿਆ, ਮਾਇਆ ਗਾਰਡਨ ਹੋ ਗਿਆ, ਸਾਰੀ ਸੁਸਾਇਟੀਆਂ 'ਚ ਲੋਕ ਤੰਗ ਹੋਏ ਵੇ ਇਹਨਾਂ ਤੋਂ।
ਇਹ ਅੱਜ
ਪਾਣੀ ਨਹੀਂ ਆ ਰਿਹਾ ਹੈਗਾ, ਬੱਚਿਆਂ ਨੇ ਆਨਲਾਈਨ ਕਲਾਸਾਂ ਲਾਣੀਆਂ, ਉਹਨਾਂ ਕਰਕੇ ਪ੍ਰੋਬਲਮ ਆ ਰਹੀ ਹੈ, ਪਾਣੀ ਕਰਕੇ ਪ੍ਰੋਬਲਮ ਆ ਰਹੀ ਹੈ। ਹੁਣ ਇਹ ਜਿੰਨੇ ਬੰਦੇ ਆਏ ਵੀ ਮਤਲਬ ਕਿ ਕੋਈ ਅੱਧੇ ਤਾਂ ਨਹਾਏ ਨਹੀਂ ਹੋਣੇ ਪਾਣੀ ਦੀ ਕਰਕੇ, ਪ੍ਰੋਬਲਮ ਕਰਕੇ। ਇਹ ਪ੍ਰੋਬਲਮ ਹੈਗੀ ਸਰ।
ਆਪਾਂ ਜੇ ਹੁਣ ਤੁਹਾਡਾ ਅਗਲਾ ਕੀ ਸਟੈਪ ਕੀ ਹੈ ਇਹਦਾ?
ਸਟੈਪ ਤਾਂ ਇਹੀ ਹੈ ਵੀ ਜੇ ਆਊਗਾ ਠੀਕ ਹੈ, ਨਹੀਂ ਫਿਰ ਅਸੀਂ ਰੋਡ ਜਾਮ ਕਰਾਂਗੇ। ਅੱਜ ਦੇਖਾਂਗੇ ਇਹਨਾਂ ਨੂੰ, ਜੇ ਇਹਨਾਂ ਨੇ ਠੀਕ ਕਰੀ ਤਾਂ ਠੀਕ ਹੈ, ਨਹੀਂ ਫਿਰ ਰੋਡ ਤੇ ਬੈਠ ਜਾਂਗੇ, ਹੋਰ ਇਹੀ ਕਰ ਸਕਦੇ।
ਤੁਹਾਡੀ ਇਹ ਐਕਸੀਅਨ ਤੋਂ ਇਲਾਵਾ ਕਿਸੇ ਹੋਰ ਅਧਿਕਾਰੀ ਨਾਲ ਗੱਲ ਹੋਈ ਹੈ?
ਸਾਡੀ ਚੇਅਰਮੈਨ ਸਾਹਿਬ ਨਾਲ ਗੱਲ ਹੋਈ ਹੈ, ਚੇਅਰਮੈਨ ਸਾਹਿਬ ਕਹਿ ਰਹੇ ਵੀ ਅਸੀਂ ਕਰਾ ਰਹੇ ਹਾਂ, ਮੈਂ ਲੱਗਿਆ ਹੋਇਆ ਹੈਗਾ, ਵੀ ਮੈਂ ਐਕਸ਼ਨ ਨੂੰ ਬੁਲਾ ਕੇ ਕਰਵਾ ਰਿਹਾ ਹੈਗਾ ਕੰਮ। ਇਹ ਉਹਨਾਂ ਦਾ ਇਹ ਕਿਹਾ ਹੈਗਾ।
ਅੱਜ ਜਿੱਦਾਂ ਕਿ ਸ਼ਰਮਾ ਜੀ ਨੇ ਕੱਲ੍ਹ ਦੱਸਿਆ, ਕਹਿੰਦੇ ਕੋਈ ਸੈਕਟਰੀ ਸਾਹਿਬ ਨਾਲ ਸ਼ਾਇਦ ਕਿਤੇ ਗੱਲ ਹੋਈ ਹੈ।
ਸੈਕਟਰੀ ਸਾਹਿਬ ਨਾਲ ਵੀ ਗੱਲ ਹੋਈ, ਦੋ ਤਿੰਨ ਵਾਰੀ ਗੱਲ ਹੋਈ ਹੈ, ਪਰ ਹਾਲ ਤੱਕ ਕੋਈ ਹੱਲ ਨਹੀਂ ਹੋਇਆ ਹੈਗਾ।
ਨਹੀਂ ਹੁਣ ਹੋਇਆ। ਤੇ ਇਹ ਹੁਣ ਤੁਸੀਂ ਧਰਨਾ ਲਗਾ ਕੇ ਬੈਠੋਗੇ ਇੱਥੇ?
ਹਾਲ ਧਰਨਾ ਲਾ ਕੇ ਬੈਠੇ, ਹੁਣ ਐਕਸ਼ਨ ਤਾਂ ਭੱਜ ਗਿਆ ਇੱਥੋਂ, ਸਾਨੂੰ ਦੇਖ ਕੇ ਹੀ ਦੌੜ ਗਿਆ ਇੱਥੋਂ ਗੱਡੀ ਚੱਕ ਕੇ।
ਅੱਛਾ।
ਹੁਣ ਕਹਿ ਰਿਹਾ ਮੈਂ ਮੀਟਿੰਗ 'ਚ ਐ ਫਲਾਣਾ, ਮੈਂ ਕਿਹਾ ਤੂੰ ਮੀਟਿੰਗ 'ਚ ਦੱਸ ਕਿੱਥੇ ਐ, ਕਿ ਉਹਦੇ ਉੱਪਰ ਇਹਨਾਂ ਬੈਠਿਆ ਹੋਇਆ ਸ਼ਟਰ ਲਾ ਕੇ ਵਧੀਆ, ਉਹਦੇ ਵੀ ਕੋਈ ਪਤਾ ਨਹੀਂ ਹੈਗਾ।
ਅੱਛਾ ਜੀ, ਤੇ ਬਾਕੀ ਕੋਈ ਉਹਨਾਂ ਦਾ ਕੋਈ EMPLOYEE ਹੋਰ ਨਹੀਂ ਮਿਲੇ?
ਕੋਈ ਬੰਦਾ ਨਹੀਂ ਮਿਲ ਰਿਹਾ ਹੈਗਾ, ਸਾਰੇ ਅੰਦਰ ਬੈਠੇ ਆ, ਪੱਖੇ ਚੱਲ ਰਹੇ, ਏਸੀ ਚੱਲ ਰਹੇ ਇਹਨਾਂ ਦੇ, ਦਰਵਾਜ਼ਾ ਬੰਦ ਕਰ ਲਿਆ ਸਾਨੂੰ ਦੇਖ ਕੇ ਸ਼ਟਰ ਘੇਰ ਲਿਆ।
ਅੱਛਾ। ਅੱਛਾ, ਤੁਸੀਂ ਕਿੱਥੋਂ ਆਏ ਜੀ?
ਮੈਂ ਵਾ ਮੇਰਾ ਏਰੀਆ ਪਰਸੋਂ ਰਾਤ ਤੋਂ Sigma City, Balaji two, Defence, ਇਹ ਸਾਰੇ।
ਕੀ ਆ ਰਹੀ ਹੈ?
ਇੱਕ ਤਾਂ ਬਾਲਾਜੀ ਟੂ ਦਾ ਕੱਲ੍ਹ ਪਰਸੋਂ ਟਰਾਂਸਫਾਰਮ ਸੜ ਗਿਆ ਰਾਤ ਨੂੰ, ਅਤੇ ਸਿਗਮਾ ਸਿਟੀ ਐਕਸਟੈਂਸ਼ਨ ਦੇ ਖੜ੍ਹੇ ਨੇ, ਪਰਸੋਂ ਰਾਤ ਦੇ ਪਰੇਸ਼ਾਨ ਹੈ।
ਅੱਛਾ ਜੀ।
ਦੋ ਟਰਾਂਸਫਾਰਮ ਬਾਰ-ਬਾਰ ਫਿਊਜ਼ ਲਾ ਕੇ ਜਾਂਦੇ ਆ, ਉਹ ਜਦੇ ਉੱਡ ਜਾਂਦੇ ਆ, ਓਵਰਲੋਡਡ ਚੱਲ ਰਹੇ ਆ। ਜਦੋਂ ਕਿ ਐਕਸੀਅਨ ਸਾਹਿਬ ਨੂੰ ਪਹਿਲਾਂ ਵੀ ਮੈਂ ਮੇਲ ਰਾਹੀਂ ਵੀ ਚਿੱਠੀ ਵੀ ਦੇ ਲਈ ਵੀ ਇਹਨਾਂ ਨੂੰ ਅਪਗ੍ਰੇਡ ਕਰ ਦਿਓ, ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ। ਫੋਨ ਕਰਦੇ ਆ, ਫੋਨ ਕੱਟ ਦਿੰਦੇ ਆ, ਕਾਲ ਪਿੱਕ ਨਹੀਂ ਕਰਨੀ ਇਹਨਾਂ ਨੇ। ਮਤਲਬ ਕਿ ਕੱਲ੍ਹ ਰਾਤ ਵੀ ਮੈਂ ਫਿਰ ਐਕਸੀਅਨ ਸਾਹਿਬ ਨੂੰ ਕੋ 'ਤੇ ਆਪਣਾ WhatsApp ਕੀਤੀ, ਉਹਨਾਂ ਨੇ ਜਾ ਕੇ ਫਿਰ ਐਸ ਡੀ ਓ ਮੌਕੇ 'ਤੇ ਆ ਕੇ ਰਾਤ ਨੂੰ ਆ ਖੜ੍ਹੇ ਨੇ ਸਿਗਮਾ ਸਿਟੀ ਐਕਸਟੈਂਸ਼ਨ, ਪਰਸੋਂ ਰਾਤ ਦੇ ਨਿੰਦੇ ਨਾ ਜੋਬ 'ਤੇ ਜਾ ਸਕੇ ਆ। ਇਹ ਬਾਲਾਜੀ ਟੂ ਦਾ ਕੱਲ੍ਹ ਪਰਸੋਂ ਗਿਆਰਾਂ ਵਜੇ ਦਾ ਛੜਿਆ, ਕੱਲ੍ਹ ਸ਼ਾਮ ਨੂੰ ਚੱਲਿਆ।
ਅੱਛਾ
ਡਿਫੈਂਸ ਇਨਕਲੇਵ ਹੈ, ਉਹਦੇ 'ਚ ਸਾਰੀਆਂ ਤਾਰਾਂ ਉੱਤੇ ਤਾਰ ਟੁੱਟ ਜਾਂਦੀ ਹੈ ਕਿਉਂਕਿ ਤਾਰਾਂ ਬਹੁਤ ਕਮਜ਼ੋਰ ਹੋ ਗਈਆਂ। ਪਹਿਲਾਂ ਕਲੋਨੀ 'ਚ ਘੱਟ ਵਸੋਂ ਸੀ, ਹੁਣ ਵੱਧ ਗਈ। ਅਤੇ ਹਰੇਕ ਮਤਲਬ ਕਿ ਕਿਤੇ ਸੁਣਵਾਈ ਨਹੀਂ ਹੈਗੀ ਇਹਨਾਂ ਦੀ। ਮਤਲਬ ਕਿ ਜੇਕਰ ਇਹ ਨਹੀਂ ਹੁਣ ਸਾਡੀ ਸੁਣਦੇ ਹੈਗੇ, ਫਿਰ ਅਸੀਂ ਪੱਕੇ ਤੌਰ 'ਤੇ ਇੱਥੇ ਧਰਨਾ ਲਾ ਕੇ ਬੈਠਾਂਗੇ ਜੇਕਰ ਨਹੀਂ ਕੰਮ ਕਰਦੇ। ਹੁਣ ਪਾਣੀ ਦੀ ਪ੍ਰੋਬਲਮ ਹੈ, ਪਾਣੀ ਦੇ ਸਾਨੂੰ ਟੈਂਕਰ ਭੇਜਣੇ ਪੈਂਦੇ ਲਾਈਟ ਕਰਕੇ। ਮਤਲਬ ਹੁਣ ਸਵੇਰੇ ਦਾ ਮਤਲਬ ਲਾਈਟ ਦੌੜਦੀ ਹੈ, ਜੇਕਰ ਪਬਲਿਕ ਹਰਾਸ਼ ਹੋਏ, ਅਸੀਂ ਵੀ ਨਾਲ ਹੀ ਉਹਨਾਂ ਦੇ ਹਰਾਸ਼ ਹੋ ਰਹੇ। ਗਿਆਰਾਂ ਵਜੇ ਫੋਨ ਆ ਰਿਹਾ ਕਿਸੇ ਦਾ, ਮੈਸੇਜ ਦਿਖਾ ਦਿੰਦਾ ਤੁਹਾਨੂੰ WhatsApp 'ਤੇ ਸਾਰਿਆਂ ਦੇ।
ਅੱਛਾ, ਤੁਹਾ ਤੁਹਾਡਾ ਫੋਨ ਵੀ ਨਹੀਂ ਚੱਕਦਾ ਐਕਸੀਅਨ?
ਬਿਲਕੁਲ ਨਹੀਂ ਚੱਕਦਾ ਜੀ, ਕਿਸੇ ਦਾ ਨਹੀਂ ਚੱਕਦਾ, ਆਮ ਕਿਸੇ ਬੰਦੇ ਦਾ ਚੱਕਦਾ ਹੀ ਨਹੀਂ। ਪਤਾ ਨਹੀਂ ਕਿਉਂ ਇਹਨੂੰ ਬਿਠਾਇਆ ਹੋਇਆ, ਜਦੋਂ ਫੋਨ ਹੀ ਨਹੀਂ ਚੱਕਣਾ, ਕੰਮ ਹੀ ਨਹੀਂ ਕਰਨਾ ਹੈਗਾ, ਫਿਰ ਉਹ ਬੈਠ ਕੇ ਕੀ ਕਰਨਾ ਹੈਗਾ ਇਹਨੇ?
ਹਾਂ, ਤੇ ਆਪਾਂ ਜਿੱਦਾਂ ਕੱਲ੍ਹ ਦੇਖਿਆ, ਕੱਲ੍ਹ ਕੋਈ ਭਵਾਤ ਏਰੀਏ 'ਚ ਰੋਡ ਵਗੈਰਾ ਵੀ ਜਾਮ ਕੀਤੀ ਸੀ ਪਬਲਿਕ ਨੇ।
ਹੂੰ ਜੇਕਰ ਅਸੀਂ ਵੀ ਅੱਜ ਆਏ ਹਾਂ ਇਹਨਾਂ ਤੋਂ ਪੁੱਛਣ, ਅਗਰ ਨਹੀਂ ਕਰਨਗੇ ਅਸੀਂ ਵੱਡੇ ਪੱਧਰ 'ਤੇ ਧਰਨਾ ਦੇਵਾਂਗੇ। ਮਤਲਬ ਕਿ ਜਦੋਂ ਤੱਕ ਸਾਡੇ ਏਰੀਏ ਦੇ ਕੰਮ ਨਹੀਂ ਹੋਣਗੇ, ਫਿਰ ਉਹ ਧਰਨਾ ਨਹੀਂ ਉੱਠੂਗਾ। ਇਹ ਅੱਜ ਅਸੀਂ ਕਹਿ ਕੇ ਜਾਂ ਸਾਡੀ ਚੇਤਾਵਨੀ ਐਕਸੀਅਨ ਸਾਹਿਬ ਨੂੰ, ਜਾਂ ਤਾਂ ਪਬਲਿਕ ਦੇ ਕੰਮ ਕਰ ਲਓ, ਨਹੀਂ ਇੱਥੋਂ ਜਾਓ ਨੇ ਆਪਣਾ ਹੋਰ ਕਿਸੇ ਨੂੰ ਬਿਠਾਓ, ਕੋਈ ਕਾਬਲ ਅਫਸਰ ਆਵੇ ਜਿਹੜਾ ਸ਼ਹਿਰ ਦਾ ਕੰਮ ਕਰੇ ਇੱਥੇ।
ਇਹ ਕਿਤੇ ਇੱਦਾਂ ਤਾਂ ਨਹੀਂ ਕਿ ਰਾਜਨੀਤੀ ਹੋ ਰਹੀ ਹੈ ਅਕਾਲੀ ਦਲ ਕਾਂਗਰਸ ਦੀ, ਕੋਈ ਇੱਦਾਂ ਦੀ ਗੱਲ?
ਰਾਜਨੀਤੀ ਦੀ ਕਿਹੜੀ ਗੱਲ ਹੈ ਜੀ? ਕਿਹੜਾ ਪਬਲਿਕ ਇਹਨਾਂ ਤੋਂ ਫ੍ਰੀ ਸਰ ਪੈਸੇ ਦੇ ਕੇ ਸਰਵਿਸ ਲੈ ਰਹੀ ਹੈ? ਪਬਲਿਕ ਪੈਸੇ ਦੇ ਰਹੀ ਹੈ ਸਰਵਿਸ ਦੇ, ਕੋਈ ਬਿਜਲੀ ਫ੍ਰੀ ਨਹੀਂ ਦੇ ਰਹੀ। ਇਹ ਨਾ ਕਾਂਗਰਸ ਦੀ ਹੈ ਜਾਂ ਕਿਸੇ ਹੋਰ ਪਾਰਟੀ ਦੀ ਹੈ, ਲੋਕ ਪੈਸੇ ਭਰ ਰਹੇ ਹੈ। ਸਰਵਿਸ ਦੇਣਾ ਬਿਜਲੀ ਮਹਿਕਮੇ ਦਾ ਕੰਮ ਹੈ, ਡਿਊਟੀ ਹੈ ਇਹਨਾਂ ਦੀ। ਕੋਈ ਇਹਦੇ 'ਚ ਕੀ ਪਾਰਟੀ ਬਾਜੀ ਹੈ ਦੱਸੋ? ਆਮ ਪਬਲਿਕ ਨੂੰ ਸਪਲਾਈ ਤਾਂ ਦੇਣੀ ਬਣੂਗੀ ਨਾ।
ਬਿਜਲੀ ਦੇ ਬਿੱਲ ਵੀ ਕਾਫੀ ਵੱਡੇ ਹੋ ਗਏ।
ਬਿਜਲੀ ਤਾਂ ਇਹ ਹਰ ਤੀਏ ਦਿਨ ਬਸ ਚਿੱਠੀ ਅਖਬਾਰ 'ਚ ਹੀ ਪਤਾ ਲੱਗਦਾ ਵੀ ਅੱਜ ਇੰਨੇ ਪੈਸੇ ਯੂਨਿਟ ਵੱਧ ਗਈ। ਤਿੰਨ ਤਿੰਨ ਮਹੀਨੇ ਹੋ ਗਏ ਆਪਣਾ ਬਿਜਲੀ ਦੇ ਬਿੱਲ ਨਹੀਂ ਆ ਰਹੇ। ਉਹ ਦੱਸੋ ਜਦੋਂ ਬਿਜਲੀ ਦੇ ਬਿੱਲ ਆਉਣਗੇ ਲੋਕ ਕਿੱਦਾਂ ਭਰਨਗੇ? ਪਹਿਲਾਂ ਹੀ ਕਰੋਨਾ ਕਰਕੇ ਲੋਕਾਂ ਦਾ ਕਾਰੋਬਾਰ ਹੈ ਨਹੀਂ, ਇਹਨਾਂ ਲੋਕ ਮਤਲਬ ਕਿ ਬਹੁਤ ਪਰੇਸ਼ਾਨ ਹੈ। ਮਤਲਬ ਕਿ ਇੱਕ ਬਿਜਲੀ ਮਹਿਕਮਾ ਇੱਕ ਮਤਲਬ ਕਿ ਪਰੇਸ਼ਾਨੀ ਦਾ ਕਾਰਨ ਬਣ ਗਿਆ ਜ਼ੀਰਕਪੁਰ ਵਾਸਤੇ ਤਾਂ। ਮਤਲਬ ਕਿ ਲੋਕਾਂ ਨੂੰ ਜਦੋਂ ਬਿੱਲਾਂ ਪਹਿਲਾਂ ਬਿੱਲ ਪਿੱਛੇ ਭੱਜੀ ਜਾਂਦੇ ਆ ਲੋਕ ਵੀ ਕਦੋਂ ਬਿੱਲ ਆਊਗਾ, ਬਿੱਲ ਆਊ, ਜਦੋਂ ਬਿੱਲ ਆਉਂਦਾ ਐਡੇ ਐਡੇ ਬਿੱਲ ਆ ਜਾਂਦੇ, ਪਿਛਲੇ ਲਾ ਕੇ ਭੇਜ ਦਿੰਦੇ ਆ ਐਡ ਕਰਕੇ। ਫਿਰ ਉਹ ਲੋਕ ਬਿਜਲੀ ਬੋਰਡ ਦੇ ਚੱਕਰ ਕੱਟੀ ਜਾਂਦੇ ਆ ਵੀ ਆਹ ਘਟਾ ਦਿਓ ਜੀ, ਸਾਡਾ ਆਹ ਪਿਛਲਾ ਭਰਿਆ ਹੋਇਆ। ਮਤਲਬ ਕਿ ਇਹ ਬੁਰਾ ਹਾਲ ਹੈ, ਕੋਈ ਸਿਸਟਮ ਨਹੀਂ ਹੈਗਾ ਇੱਥੇ।
ਅ, ਕੀ ਨਾਂ ਕੀ ਤੁਹਾਡਾ ਜੀ?
ਅ, ਮੇਰਾ ਨਾਂ ਜੈਪਾਲ ਹੈ ਜੀ। ਮੇਰੇ ਵਾਈਫ ਵਾਰਡ ਨੰਬਰ ਇੱਕੀ ਤੋਂ ਕੌਂਸਲਰ ਹੈਗੇ ਆ।
ਅੱਛਾ ਅੱਛਾ, ਕੀ ਪ੍ਰੋਬਲਮ ਕੀ ਆ ਰਹੀ ਹੈ?
ਹਾਂਜੀ। ਪ੍ਰੋਬਲਮ ਇਹੀ ਬਿਜਲੀ ਦੀ ਆ ਰਹੀ ਹੈ ਜੀ। ਲੋਕ ਰਾਤ ਨੂੰ ਸਾਨੂੰ ਫੋਨ ਕਰਦੇ ਇੱਕ ਵਜੇ, ਡੇਢ ਵਜੇ, ਦੋ ਵਜੇ। ਜਦੋਂ ਇਹਨਾਂ ਨੂੰ ਕਰਦੇ ਪ੍ਰਸ਼ਾਸਨ ਨੂੰ, ਕੋਈ ਨਹੀਂ ਚੱਕਦਾ, ਨਾ ਕੋਈ ਜੇਈ ਚੱਕੇ, ਨਾ ਕੋਈ ਆਪਣਾ ਐਕਸੀਅਨ ਚੱਕੇ, ਐਸ ਡੀ ਓ, ਕੋਈ ਵੀ ਨਹੀਂ ਚੱਕਦਾ ਹੈਗਾ ਫੋਨ।
ਅੱਛਾ ਜੀ।
ਕਹਿੰਦਾ ਪਰਵਾਹ ਹੀ ਨਹੀਂ ਹੈਗੀ ਇਹਦਾ।
ਅ, ਕਿਸੇ ਦਾ ਫੋਨ ਨਹੀਂ ਚੱਕ ਰਿਹਾ?
ਨਾ ਕਿਸੇ ਦਾ ਨਹੀਂ ਚੱਕਦੇ। ਇਹਨੂੰ ਬਾਰ ਬਾਰ ਇਹ ਕਿਹਾ ਹੈਗਾ। ਹੁਣ ਉੱਥੇ ਆਹ ਸਨਰਾਈਜ਼ ਕੰਪਲੈਕਸ ਉੱਥੇ ਟਰਾਂਸਫਾਰਮ ਸੜ ਗਿਆ ਅਤੇ ਇੱਕ ਸਵਿੱਤਰੀ ਨਿਕਲੇ ਉੱਥੇ ਟਰਾਂਸਫਾਰਮ ਸੜ ਗਿਆ। ਇਹਨਾਂ ਨੂੰ ਪਹਿਲਾਂ ਵੀ ਆ ਕੇ ਕਹਿੰਦੇ ਰਹੇ, ਐਕਸੀਅਨ ਸਾਹਿਬ ਨੂੰ ਪਹਿਲਾਂ ਵੀ ਮਿਲੇ ਆ ਕਈ ਵਾਰੀ ਵੀ ਇੱਕ ਤਾਰਾਂ ਜਿਹੜੀਆਂ ਇੰਨੀਆਂ ਇੰਨੀਆਂ ਲੰਬੀਆਂ ਲਟਕੀਆਂ ਹੋਈਆਂ ਪਈਆਂ ਅਤੇ ਕੋਈ ਨਹੀਂ।
ਹੂੰ।
ਹਾਂ, ਗੋਲਡਨ ਦਾ, ਹਾਂ, ਅੱਗ ਲੱਗ ਗਈ ਸੀਗੀ, ਕੋਈ ਐਕਸ਼ਨ ਨਹੀਂ, ਕੋਈ ਕੰਮ ਨਹੀਂ। ਅਸੀਂ ਆਣ ਕੇ ਐਪਲੀਕੇਸ਼ਨ ਵੀ ਦੇ ਕੇ ਗਏ, ਕੋਈ ਕਰਦੇ ਹੀ ਨਹੀਂ ਹੈਗੇ ਕਾਰਵਾਈ ਬਿਲਕੁਲ ਵੀ।
ਇੱਕ ਤੁਸੀਂ ਕਹਿ ਰਹੇ ਕੋਈ ਟਿਊਬਵੈੱਲ ਦੇ ਕਨੈਕਸ਼ਨ ਵਗੈਰਾ ਨਹੀਂ ਜੋੜੇ, ਕੀ ਚੱਕਰ ਵਾ?
ਟਿਊਬਵੈੱਲਾਂ ਦਾ ਇਹ ਲਾ ਲਓ, ਦੇਖੋ, ਪਹਿਲਾਂ ਸਾਡੀ ਜਦੋਂ ਕੌਂਸਲ ਸੀਗੀ, ਅਠਾਈ ਟਿਊਬਵੈੱਲ ਇੱਥੇ ਪਾਸ ਹੋਏ ਸੀਗੇ ਆਪਣੀ ਕੌਂਸਲ 'ਚ, ਅਤੇ ਉਹਦੇ ਵਿੱਚੋਂ ਪੰਜ ਛੇ ਟਿਊਬਵੈੱਲ ਇੱਥੇ ਲੱਗੇ, ਹੋਰ ਏਰੀਆ 'ਚ ਲੱਗੇ। ਇਹਨਾਂ ਨੇ ਸੱਤ ਅੱਠ ਮਹੀਨੇ ਹੋ ਗਏ, ਕੋਈ ਹੱਦ ਤੱਕ ਕਨੈਕਸ਼ਨ ਨਹੀਂ ਕੀਤਾ। ਸਾਰਾ ਕੁਛ ਇੱਥੇ ਸਿਕਿਉਰਟੀਆਂ ਜਮ੍ਹਾਂ ਹੋਈ ਵੀ ਸਭ ਕੁਛ, ਹਾਲੇ ਤੱਕ ਕੋਈ ਕਨੈਕਸ਼ਨ ਨਹੀਂ। ਲੋਕ ਪਾਣੀ ਦੇ ਪਿੱਛੇ ਬੜਾ ਬੁਰਾ ਹਾਲ ਹੋਇਆ ਵਾ, ਪਾਣੀ ਦੇ ਪਿੱਛੇ ਲੋਕ ਭੁੱਖੇ ਮਰ ਰਹੇ ਆ, ਬਹੁਤ ਬੁਰਾ ਹਾਲ ਹੋ ਰਿਹਾ ਪਾਣੀ ਕਰਕੇ।
ਅੱਛਾ, ਕਨੈਕਸ਼ਨ ਜੋੜ ਨਹੀਂ ਰਹੇ?
ਜੋੜ ਹੀ ਨਹੀਂ ਰਹੇ ਕਨੈਕਸ਼ਨ, ਪਤਾ ਨਹੀਂ ਪਰਵਾਹ ਹੀ ਨਹੀਂ ਕਰਦੇ। ਤਾਂ ਇਹਦਾ ਕਹਿੰਦਾ ਸਾਨੂੰ ਕੋਈ ਪਰਵਾਹ ਨਹੀਂ, ਇੱਥੇ ਏ ਸੀ ਛੱਡ ਕੇ ਬੈਠੇ ਆ ਆਪਣੇ ਦਫ਼ਤਰ 'ਚ, ਕਹਿੰਦੇ ਆਪਣੇ ਆਪ ਹੀ।
ਅੱਛਾ, ਉਹ ਕਿਤੇ ਨਾ ਕਿਤੇ ਰਾਜਨੀਤਿਕ ਗੇਮ ਹੋ ਗਈ।
ਆਹੋ, ਹੈਗੀ ਹੈ ਜੀ, ਰਾਜਨੀਤੀ ਵੀ ਚੱਲ ਹੀ ਰਹੀ ਹੈ ਇਹਦੇ 'ਚ।